ਇੱਕ ਤਾਂ ਸ਼ਬਦ ਅਸੀਂ ਸੁਣੇ ਨੇ ਕਿ ਮੈਨੂੰ ਜੀਵਨ ਵਿੱਚੋਂ ਉਹ ਆਤਮਿਕ ਜੀਵਨ ਮਿਲਿਆ ਤੇ ਮੇਰਾ ਮਨ ਸਤਗੁਰੂ ਦੇ ਪ੍ਰੇਮ ਦੇ ਵਿੱਚ ਭਿੱਜ ਗਿਆ ਇੱਕ ਭਾਈ ਸਾਹਿਬ ਪੜ੍ਹ ਕੇ ਗਏ ਅਬ ਮੋਹ ਜੀਵਨ ਪਦਵੀ ਪਾਈ ਉੰਜ ਜੇ ਅਸੀਂ ਸੰਸਾਰੀ ਤੌਰ ਤੇ ਜ਼ਿੰਦਗੀ ਦੇ ਜੀਵਨ ਦੇ ਅਰਥ ਕਰੀਏ ਸਾਡਾ ਜਨਮ ਹੋਇਆ ਹੈ ਤੇ ਮਰਨ ਤੱਕ ਦਾ ਜਿਹੜਾ فاਸਲਾ ਹੈ ਉਹਨੂੰ ਅਕਸਰ ਆਪਾਂ ਜੀਵਨ ਕਹਿ ਦਿੰਨੇ ਹਾਂ ਗੁਰਮੁਖੋ ਥੋੜਾ ਧਿਆਨ ਦੇ ਆ ਜੇ ਉਹਨੂੰ ਆਪਾਂ ਕਹਿੰਦੇ ਆ ਜੀਵਨ ਉਸ ਵਿੱਚ ਅਸੀਂ ਬੰਦੇ ਦੀਆਂ ਬਾਹਰਮੁਖੀ ਸਹੂਲਤਾਂ ਨੂੰ ਦੇਖ ਕੇ ਫਿਰ ਉਹਦੇ ਜੀਵਨ ਦੀ ਵਿਆਖਿਆ ਕਰਦੇ ਹਾਂ ਜਿਸ ਕੋਲ ਪਦਵੀ ਚੰਗੀ ਜਿਸ ਪਾਸ ਧਨ ਦੌਲਤ ਬਹੁਤ ਅਸੀਂ ਸ਼ਬਦ ਵਰਤਨੇ ਆ ਜ਼ਿੰਦਗੀ ਜੀਵਨ ਤਾਂ ਇਸ ਬੰਦੇ ਦਾ ਹੈ ਜਿਸ ਬੰਦੇ ਕੋਲ ਕੰਗਾਲਤਾ ਹੈ ਉਹਦੀ ਲੋੜਾਂ ਦੀ ਪੂਰਤੀ ਵੀ ਨਹੀਂ ਹੋ ਰਹੀ ਆਪਾਂ ਕਹਿੰਦੇ ਆ ਇਹ ਕੋਈ ਜ਼ਿੰਦਗੀ ਥੋੜਾ ਜੀ ਰਿਹਾ ਇਹ ਤਾਂ ਨਰਕ ਭੋਗ ਰਿਹਾ ਹੈ ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ ਗੁਰਬਾਣੀ ਵਿੱਚ ਜੀਵਨ ਦਾ ਨਾਮ ਸਹੂਲਤਾ ਨਹੀਂ ਜੀਵਨ ਦਾ ਨਾਮ ਪਦਾਰਥਾਂ ਦਾ ਇਕੱਠਾ ਹੋਣਾ ਨਹੀਂ ਸੱਚ ਇਹ ਵੇ ਬਾਣੀ ਨੇ ਇੱਕ ਨਿਰਣਾ ਕੀਤਾ ਹੈ ਇੱਕ ਪਾਸੇ ਬੰਦੇ ਕੋਲ ਜ਼ਿੰਦਗੀ ਦੀ ਖਰ ਸਹੂਲਤ ਹੈ ਦੂਜੇ ਪਾਸੇ ਬੰਦੇ ਦੇ ਕੋਲ ਤਨ ਢੱਕਣ ਵਾਸਤੇ ਬਸਤਰ ਵੀ ਪਾਟੇ ਹੋਏ ਨੇ ਪਰ ਦੋਨਾਂ ਦੀ ਬਾਰਮੁਖੀ ਜ਼ਿੰਦਗੀ ਦੇਖੋ ਤੇ ਜ਼ਮੀਨ ਅਸਮਾਨ ਦਾ ਫਰਕ ਹੈ ਜੇ ਤੁਸੀਂ ਰੂਖਾਨੀਅਤ ਦੇ ਤੌਰ ਤੇ ਦੇਖੋ ਝੌਂਪੜੀ ਵਿੱਚ ਰਹਿਣ ਵਾਲੀ ਜ਼ਿੰਦਗੀ ਦਾ ਮੁਕਾਬਲਾ ਮਹੱਲਾ ਵਿੱਚ ਰਹਿਣ ਵਾਲਾ ਬਾਦਸ਼ਾਹ ਦਾ ਜੀਵਨ ਨਹੀਂ ਕਰ ਸਕਦਾ ਥੋੜਾ ਸੌਖਾ ਹੋ ਜਾਏਗਾ ਬਾਣੀ ਦਾ ਸਹਾਰਾ ਲਿਆ ਇਹ ਦੋ ਪੌੜੀਆਂ ਨੇ ਜੀ ਕਿਉਂਕਿ ਜੋ ਭਾਈ ਸਾਹਿਬ ਨੇ ਗਾਇਆ ਮੈਂ ਥੋੜਾ ਜਿਹਾ ਅਰਜ਼ ਕਰਕੇ ਜਾਣੀ ਇੱਕ ਵਕਤੇ ਦੀ ਕਮਜ਼ੋਰੀ ਹੁੰਦੀ ਕਮਜ਼ੋਰੀ ਕਹਿ ਲੋ ਜਾਂ ਪਰਮਾਤਮਾ ਦਾ ਜਿਹੜਾ ਚੀਜ਼ ਬੋਲੀ ਜਾਂਦੀ ਹੈ ਨਾ ਉਹਦਾ ਅੰਦਰ ਉਸ ਵਕਤ ਚੁੰਮਕ ਬਣਿਆ ਹੁੰਦਾ ਹੈ ਬੁਲਾਰੇ ਦਾ ਜੋ ਕੁਝ ਬੋਲਿਆ ਜਾਂਦਾ ਬਦੋ ਬਦੀ ਉਹਦੇ ਅੰਦਰ ਦਾ ਜਿਹੜਾ ਮਨ ਹੈ ਉਹਨਾਂ ਖਿਆਲਾਂ ਨੂੰ ਆਕਰਸ਼ਿਤ ਕਰਦਾ ਹੈ ਤੇ ਉਹ ਬੰਦਾ ਬੋਲਣ ਤੋਂ ਬਿਨਾਂ ਨਹੀਂ ਰਹਿ ਸਕਦਾ ਉਹਦੇ ਅੰਦਰ ਆਲਰੇਡੀ ਉਹ ਖਜ਼ਾਨਾ ਪਿਆ ਹੁੰਦਾ ਹੈ ਫਿਰ ਅਰਸ ਇੱਕ ਬਾਣੀ ਚ ਪੌੜੀ ਹੁੰਦੀ ਹੈ ਬੜੇ ਸੌਖੇ ਅਰਥ ਨੇ ਜੀ ਸੁੰਦਰ ਸੇਜ ਅਨੇਕ ਸੁਖ ਯਾਦ ਰੱਖੋ ਤੇ ਸੋਖ ਸ਼ਬਦ ਆ ਨਾਲ ਅਨੇਕ ਆਇਆ ਹੈ ਇਹ ਸੁਖ ਦਾ ਸਬੰਧ ਉਹ ਸੁਖ ਨਹੀਂ ਕਿ ਸਿਮਰੋਂ ਸਿਮਰ ਸਿਮਰ ਸੁਖ ਪਾਉ ਇਹ ਸੁਖ ਬਾਹਰ ਦਾ ਹੈ ਅਨੇਕ ਸੁਖ ਹੁਣ ਅਨੇਕ ਸੁਖ ਵਿੱਚ ਕੀ ਕੁਝ ਅੱਗੇ ਗੁਰੂ ਜੀ ਗਿਣਤੀ ਕਰਦੇ ਆ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਇਨ ਚੰਦਨ ਸੁਗੰਧ ਮਿਲਾਏ ਮੋਤੀ ਹੀਰੇ ਮਨ ਇੱਛੇ ਸੁਖਮਾਨ ਦਾ ਕਿਛ ਨਾਏ ਵਿਸੂਰੇ ਸੋ ਪ੍ਰਭ ਚਿਤ ਨ ਆਵੀ ਵਿਸਟਾ ਕੇ ਕੀਰੇ ਹੁਣ ਇਸ ਤੁਕ ਨੂੰ ਫਿਰ ਧਿਆਨ ਨਾਲ ਸੁਣਿਓ ਅਨੇਕ ਸੁਖ ਵਿੱਚ ਉਹਦੇ ਘਰ ਬਹੁਤ ਘਰ ਬਹੁਤ ਚੰਗਾ ਹੈ ਉਹਦੀ ਸੇਜ ਬੜੀ ਸੋਹਣੀ ਹੈ ਉਹਦੇ ਘਰ ਵਿੱਚ 36 ਪ੍ਰਕਾਰ ਦੇ ਭੋਜਨ ਨੇ ਜੀ ਕੱਪੜੇ ਦੀ ਕਮੀ ਨਹੀਂ ਭੋਜਨ ਦੀ ਕਮੀ ਨਹੀਂ ਰਹਿਣ ਦੀ ਕਮੀ ਨਹੀਂ ਨੌਕਰਾਂ ਚਾਕਰਾਂ ਦੀ ਕੋਈ ਕਮੀ ਨਹੀਂ ਪਰ ਗੁਰੂ ਅਰਜੁਨ ਦੇਵ ਕਹਿੰਦੇ ਨੇ ਲੋਕੋ ਇਹ ਅਸਲ 'ਚ ਜ਼ਿੰਦਗੀ ਨਹੀਂ ਉਸ ਨੂੰ ਪਰਮਾਤਮਾ ਦਾ ਨਾਮ ਚੇਤੇ ਨਹੀਂ ਆਉਂਦਾ ਉਹਦੀ ਜ਼ਿੰਦਗੀ ਇੱਕ ਗੰਦਗੀ ਦੇ ਕੀੜੇ ਤੋਂ ਵੱਧ ਕੋਈ ਜ਼ਿੰਦਗੀ ਨਹੀਂ ਹੁਣ ਮੈਨੂੰ ਕਿ ਪੁੱਛੇ ਪਦਾਰਥਵਾਦੀ ਤਾਂ ਕਹੇਗਾ ਵੀ ਇਹ ਖੰਡਨ ਕਰ ਦਿੱਤਾ ਕਿਉਂਕਿ ਜੀਵਨ ਕਿਸੇ ਹੋਰ ਚੀਜ਼ ਦਾ ਨਾਮ ਹੈ ਮਹਾਰਾਜ ਜੀ ਨੇ ਕਿਹਾ ਕਿ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ ਮਨ ਇੱਛੇ ਸੁਖਮਾਨ ਦਾ ਕਿਚਨਾਏ ਵਸੂਰੇ ਸੋ ਪ੍ਰਭ ਚੇਤਨਾ ਆਵਈ ਵਿਸਟਾ ਕੇ ਕੀਰੇ ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਵਿਦਮਨ ਧੀਰੇ ਨਾਮ ਤੋਂ ਬਿਨਾ ਥੋੜਾ ਜ਼ਿੰਦਗੀ ਹੈ ਜੀ ਹੁਣ ਇਸ ਦੇ ਬਰਾਬਰ ਬਿਲਕੁਲ ਦੂਸਰੀ ਪੌੜੀਏ ਦੇ ਵਪਰੀਤ ਹੈ ਕਿਉਂਕਿ ਇਹਦੀ ਮੈਂ ਜ਼ਿਆਦਾ ਡਿਟੇਲ ਚ ਗੱਲ ਨਹੀਂ ਕਰਾਂਗਾ ਇਹਦੇ ਵਿੱਚ ਮਹਲ ਦਾ ਪਦਾਰਥਾਂ ਜ਼ਿਕਰ ਕੀਤਾ ਹੁਣ ਇਹਦੇ ਵਪਰੀਤ ਇੱਕ ਪੌੜੀਏ ਜਿਹੜੀ ਅਸਲੀ ਜ਼ਿੰਦਗੀ ਹੈ ਪਰ ਸੰਸਾਰੀ ਜੀਵਨ ਉਹ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਉਹ ਪੌੜੀ ਹੈ ਬਸ ਤਾਂ ਟੁੱਟੀ ਝੁੰਪੜੀ ਚੀਰ ਸਭ ਛਿੰਨਾ ਫਿਰ ਮੇਰੀ ਬੇਨਤੀ ਸੁਣਿਓ ਜਿਹਨੂੰ ਮੈਂ ਜੀਵਨ ਮੰਨ ਰਿਆ ਗੁਰਬਾਣੀ ਕਹਿੰਦੀ ਅਸਲ ਚ ਉਹ ਜੀਵਨ ਨਹੀਂ ਜਿਹਨੂੰ ਆਪਾਂ ਕਹਿੰਨੇ ਆਂ ਵੀ ਇਹਦੀ ਕਾਦੀ ਜ਼ਿੰਦਗੀ ਕੱਖਾਂ ਦੀ ਕੁੱਲੀ ਚ ਘੜ ਦਿੱਤੀ ਸੱਚ ਇਹ ਵੇ ਗੁਰੂ ਕਹਿੰਦਾ ਜੇ ਨਾਮ ਚੇਤੇ ਆਉਂਦਾ ਤੇ ਝੌਂਪੜੀ ਚ ਰਹਿਣ ਵਾਲਾ ਵੀ ਸ਼ੈਨਸ਼ਾਹ ਹੈ ਇਹਦਾ ਮਤਲਬ ਕਿ ਜ਼ਿੰਦਗੀ ਦਾ ਅਰਥ ਕੁਝ ਹੋਰ ਹੈ ਫਿਰ ਅਰਥ ਸੁਣਿਓ ਬਸ ਤਾਂ ਮੈਂ ਅਰਥ ਨਹੀਂ ਕਰ ਰਿਹਾ ਬਸ ਤਾਂ ਅਰਥ ਤੇ ਵਸਦਾ ਹੋਵੇ ਝੌਂਪੜੀ ਸ਼ਬਲ ਲੱਭੜਾ ਸੌਖਾ ਹੈ ਝੌਪੜੀ ਬਸਤਾ ਟੁੱਟੀ ਚੁੰਪੜੀ ਚੀਰ ਸਭ ਚਿਨਾ ਉਸਦੇ ਕੱਪੜੇ ਵੀ ਪਾਟੇ ਹੋਣ ਤੇ ਉਧਰ ਅਸੀਂ ਪੜ ਕੇ ਆਏ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਬਸਤਾ ਟੁੱਟੀ ਚੁੰਪੜੀ ਚੀਰ ਸਭ ਚਿਨਾ ਜਾਤ ਨਾ ਪਤ ਨਾ ਆਦਰੋ ਉਦਿਆਨ ਪਰ ਮਿਨਾ ਮਿੱਤਰ ਨਾ ਇਠ ਤਨ ਰੂਪਹੀਨ ਕਿਛ ਸਾਖ ਨਾ ਸਿਨਾ ਕੋਈ ਉਹਦਾ ਮਿੱਤਰ ਨਹੀਂ ਕੋਈ ਉਹਦਾ ਰਿਸ਼ਤੇਦਾਰ ਨਹੀਂ ਸੱਚ ਏਵੇਂ ਨਾ ਕੋਈ ਦੀ ਜਾਤ ਨਾ ਕੋਈ ਗੋਤ ਨੂੰ ਕੁਝ ਵੀ ਨਹੀਂ ਜਾਣਦਾ ਮਿੱਤਰ ਨਾ ਇੜ ਤਨ ਰੂਪਹੀਨ ਕਿਛ ਸਾਖ ਨਾ ਸਿਨਾ ਪਰ ਗੁਰੂ ਜੀ ਕਹਿੰਦੇ ਰਾਜਾ ਸਗਲੀ ਇਹ ਹੈ ਜੀਵਨ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਪਿੰਨਾ ਜਿਹੜਾ ਕੱਖਾਂ ਦੀ ਕੁਲੀ ਚ ਝੌਂਪੜੀ ਚ ਰਹਿ ਕੇ ਪਰਮੇਸ਼ਵਰ ਦੇ ਨਾਮ ਨੂੰ ਚੇਤੇ ਰੱਖਦਾ ਹੈ ਨਾ ਯਾਦ ਰੱਖਿਓ ਓਦੋਂ ਵੱਡਾ ਜੀਵਨ ਕਿਸਦਾ ਹੈ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਪਿੰਨਾ ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪਰਸੰਨਾ ਮੈਂ ਇੱਕ ਉਦਾਹਰਨ ਦੇਣਾ ਹੁੰਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇੱਕ ਦਰਬਾਰ ਸਾਹਿਬ ਦੇ ਕੀਰਤਨੀਏ ਹੋਏ ਨੇ ਦੀ ਬਹੁਤ ਕਮਾਲ ਦੇ। ਸ਼੍ਰੀਮਾਨ ਭਾਈ ਸਾਹਿਬ ਭਾਈ ਮਨਸਾ ਸਿੰਘ ਜੀ। ਕਈਆਂ ਨੇ ਮਨਸਾ ਸਿੰਘ ਲਿਖਿਆ। ਜਿਸ ਗ੍ਰੰਥ ਨੂੰ ਮੈਂ ਸਰੋਤ ਬਣਾ ਕੇ ਗੱਲ ਕਰ ਰਿਹਾ ਅਸਲ 'ਚ ਇੱਕ ਪੰਜਾਬੀ ਚ ਗੁਰਮੁਖੀ ਚ ਗ੍ਰੰਥ ਹੈ ਜੀ ਬਹੁ ਮੁੱਲੇ ਇਤਿਹਾਸਕ ਲੇਖ। ਕਿਉਂਕਿ ਜਿਹੜੇ ਲਿਟਰੇਚਰ ਨਾਲ ਸੰਬੰਧ ਰੱਖਦੇ ਨੇ ਉਹਨਾਂ ਨੂੰ ਪਤਾ ਹੈ। ਮੈਂ ਪਰਸੋ ਵੀ ਕਹਿਆ ਸੀ ਕਿ ਚੇਕਤੇ ਰੱਖਿਓ ਜਿੰਨਾ ਕੁਝ ਆਪਾਂ ਪੜ੍ਹਨੇ ਪਿਆ ਨਾ ਅਗਾ ਸਾਡੇ ਨਿਆਣਿਆਂ ਨੇ ਕਿ ਪੜਨਾ ਜੀ ਕਿਉਂਕਿ ਜਿੰਨਾ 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 ਜਿਸ ਲਿਪੀ ਸਾਡੇ ਗ੍ਰੰਥ ਨੇ ਉਹਦੇ ਤਾਂ ਆਪਾਂ ਪਿੱਟ ਕਰਕੇ ਬਹਿ ਗਏ ਗੁਰਮੁਖੀ ਆਪਾਂ ਪੜਨੀ ਨਹੀਂ ਜਾਣਦੇ ਅੰਗਰੇਜ਼ੀ ਵਾਲਾ ਪਤਾ ਨਹੀਂ ਕਿਸ ਢੰਗ ਨਾਲ ਪਰੋਸ ਕੇ ਮਾਨੂੰ ਇਤਿਹਾਸ ਦੇ ਤੇ ਮੇਰਾ ਸਿਧਾਂਤ ਦੇਵੇ ਕਿਉਂਕਿ ਜੇ ਖੁਦ ਬਾਣੀ ਪੜਾਂਗੇ ਨਾ ਤੇ ਬਾਣੀ ਵਿੱਚ ਮੇਰਾ ਮਨ ਹੋ ਸਕਦਾ ਹੈ ਆਲਸੀ ਹੋਵੇ ਵਕਾਰੀ ਹੋਵੇ ਗੁਰਬਾਣੀ ਵਿੱਚ ਕੋਈ ਮਿਲਾਵਟ ਨਹੀਂ ਅੱਜ ਨਹੀਂ ਕੱਲ ਨਹੀਂ देर सਵੇਰ ਮੇਰੇ ਮਨ ਨੂੰ ਸਮਝ ਜ਼ਰੂਰ ਪੈ ਜਾਏਗੀ ਕਿਉਂਕਿ ਜਿੰਨੂੰ ਮੈਂ ਪੜਨਾ ਪਿਆ ਇਹਦੇ ਵਿੱਚ ਮਿਲਾਵਟ ਕੋਈ ਨਹੀਂ ਕਿ ਉਹ ਗ੍ਰੰਥ ਦਾ ਨਾਮ ਹੈ ਬਹੁ ਮੁੱਲੇ ਇਤਿਹਾਸਿਕ ਲੇਖ ਕਰਮ ਸਿੰਘ ਹਿਸਟੋਰੀਅਨ ਬਹੁਤ ਵੱਡੇ ਸਾਡੇ ਇਤਿਹਾਸਕਾਰ ਹੋਏ ਨੇ ਜੀ ਉਸ ਬੰਦੇ ਨੇ ਜੋ ਕੁਝ ਇਕੱਠਾ ਕੀਤਾ ਉਸ ਗ੍ਰੰਥ ਵਿੱਚ ਇੱਕ ਉਦਾਹਰਨ ਹੈ ਕਿ ਭਾਈ ਮਨਸਾ ਸਿੰਘ ਜਦੋਂ ਕੀਰਤਨ ਕਰਦੇ ਨੇ ਕੇ ਦਰਬਾਰ ਸਾਹਿਬ ਦੀ ਪ੍ਰਕਰਮਾ ਵਿੱਚ ਤਿਲ ਸੱਟਨ ਨੂੰ ਥਾਂ ਨਹੀਂ ਸੀ ਹੁੰਦੀ ਜਿਹੜੀ ਛੋਟੀ ਪ੍ਰਕਰਮ ਹੈ ਕਿਉਂਕਿ ਦੋ ਪ੍ਰਕਰਮਾ ਨੇ ਨਾ ਇੱਕ ਵੱਡੀ ਹੈ ਜਿਹੜੀ ਸਰੋਵਰ ਦੀ ਹੈ ਤੇ ਛੋਟੀ ਹੈ ਜਿਹੜੀ ਸਿਰ ਮੰਦਰ ਦੇ ਦੁਆਲੇ ਹੈ ਖਰ ਮੰਦਰ ਦੇ ਦੁਆਲੇ ਕਿਸੇ ਨੇ ਸ਼ਹਿਰੇ ਪੰਜਾਬ ਨੂੰ ਦੱਸ ਦਿੱਤਾ ਕਿ ਤੁਹਾਡਾ ਰਾਜ ਭਾਗ ਹੈ ਦਰਬਾਰ ਸਾਹਿਬ ਕੀਰਤਨ ਕਰਨ ਵਾਲਾ ਇੱਕ ਸਿੱਖ ਜਿਹਦੇ ਘਰ ਵਿੱਚ ਬਰਤਨ ਵੀ ਮਿੱਟੀ ਦੇ ਸ਼ਹਿਰੇ ਪੰਜਾਬ ਲਾਹੌਰ ਤੋਂ ਚੱਲਿਆ ਉਨੇ ਖਾਤੀ ਦੀ ਸਵਾਰੀ ਕੀਤੀ ਤੇ ਖੋਦੇ ਦੇ ਵਿੱਚ ਉਹ ਸੋਨੇ ਦੀਆਂ ਮੋਹਰਾਂ ਦੀਆਂ ਥੈਲੀਆਂ ਲੈ ਕੇ ਆਇਆ ਚਿਤ ਵਿੱਚ ਸੀ ਮੈਂ ਭਾਈ ਮਨਸਾ ਸਿੰਘ ਦੇ ਘਰ ਜਾਵਾਂਗਾ ਪੈਸੇ ਵੀ ਦਿਆਂਗਾ ਜੋ ਕੁਝ ਮੇਰੇ ਕੋਲ ਸਰਦਾ ਪੁੱਜਦਾ ਮੈਂ ਬਹੁਤ ਸੇਵਾ ਕਰਾਂਗਾ ਜਦੋਂ ਸ਼ੇਰੇ ਪੰਜਾਬ ਇਹਦੇ ਘਰ ਵੱਲ ਖਾਤੀ ਤੇ ਆ ਰਿਹਾ ਹੈ ਤੇ ਉਹਦੇ ਵਿੱਚ ਵਿਦਵਾਨ ਲਿਖਦਾ ਹੈ ਭਾਈ ਮਨਸਾ ਸਿੰਘ ਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ ਉਹ ਵੀ ਬੰਦ ਕਰ ਦਿੱਤੇ ਉਹ ਸਾਹਮਣੇ ਖਲੋ ਬਾਹਰ ਖਲੋ ਤੇ ਆਵਾਜ਼ ਦਿੰਦੇ ਨੇ ਕਿ ਦਰਵਾਜ਼ਾ ਖੋਲੋ ਅਹਿਲ ਕਰ ਕੇ ਨੇ ਤੁਹਾਨੂੰ ਮਹਾਰਾਜ ਸਾਹਿਬ ਮਿਲਣ ਆਏ ਨੇ ਪਤਾ ਭਾਈ ਮਨਸਾ ਸਿੰਘ ਨੂੰ ਵੀ ਲੱਗ ਗਿਆ ਵੀ ਕੁਝ ਦੇਣ ਆਏ ਨੇ ਉਹਨਾਂ ਕਹਿੰਿਆ ਮੈਂ ਦਰਵਾਜ਼ਾ ਨਹੀਂ ਖੋਲਣਾ ਉਹਨਾਂ ਫਿਰ ਸ਼ੇਰ-ਏ-ਪੰਜਾਬ ਬੋਲੇ ਮੈਂ ਚਾਹਨਾ ਕਿ ਤੁਸੀਂ ਗੁਰੂ ਰਾਮਦਾਸ ਦੇ ਕੀਰਤਨੀਏ ਹੋ ਮਿੱਟੀ ਦੇ ਬਰਤਨਾਂ ਵੀ ਤੁਸੀਂ ਖਾਣਾ ਪਕਾਉਂਦੇ ਹੋ ਆ ਕੱਚੇ ਜੇ ਮਕਾਨ 'ਚ ਰਹਿੰਦੇ ਹੋ ਅੱਗੋ ਸਪਾਈ ਮਨਸਾ ਸਿੰਘ ਦਾ ਉੱਤਰ ਸੀ ਇਹ ਮਿੱਟੀ ਦੇ ਕੱਚੇ ਬਰਤਨ ਨਹੀਂ ਇਹਨਾਂ ਕੱਚੇ ਬਰਤਨਾ ਵਿੱਚ ਰੋਟੀ ਖਾ ਕੇ ਜਿਹੜੀ ਮੈਂ ਗੁਰੂ ਰਾਮਦਾਸ ਦੀ ਸਿਫਤ ਕਰਨਾ ਸੱਚੇਵੇਂ ਇਹਦੇ ਬਰਾਬਰ ਲਾਹੌਰ ਦਾ ਤਖਤ ਵੀ ਨਹੀਂ ਕਰ ਸਕਦਾ ਇਹਦੀ ਬਰਾਬਰੀ ਨਹੀਂ ਕੋਈ ਕਰ ਸਕਦਾ ਉਹਨਾਂ ਕਹਿੰਦਾ ਮੈਂ ਕੋਈ ਤੁਹਾਨੂੰ ਦੇਣਾ ਚਾਹਨਾ ਕਹਿਣ ਲੱਗੇ ਮੈਂ ਦਰਵਾਜ਼ਾ ਤਾਂ ਹੀ ਬੰਦ ਕੀਤਾ ਸੀ ਤੁਸੀਂ ਮਹਾਰਾਜੇ ਸਾਡੇ ਉਹ ਬਾਹਰਮੁਖੀ ਮੈਂ ਨਹੀਂ ਚਾਹਦਾ ਗੁਰੂ ਰਾਮਦਾਸ ਤੋਂ ਬਿਨਾਂ ਮੇਰੇ ਘਰ 'ਚ ਕੋਈ ਦੇਣ ਆਵੇ ਮੈਂ ਤੌਲੀ ਤੜੀ ਅੱਡਾ ਉਹਨਾਂ ਫਿਰ ਤੁਰਦਿਆਂ ਕਿਹਾ ਚੁੱਤੀ ਦੋ ਕਹੋਗੇ ਭਾਈ ਜੀ ਜੋ ਕਹੋਗੇ ਮੈਂ ਸੇਵਾ ਕਰਨ ਨੂੰ ਤਿਆਰ ਹਾਂ ਉਹਨਾਂ ਕਹੇ ਕੰਮ ਕਰੋ ਤੁਸੀਂ ਹਰਮੰਦਰ ਸਾਹਿਬ ਚੱਲਿਓ ਮੇਰੀ ਅਰਦਾਸ ਕਰਿਓ ਕਿ ਮਰਦੇ ਦਮ ਤੱਕ ਮੁੰਸਾ ਸਿੰਘ ਨੂੰ ਕਦੇ ਵੀ ਕਿਸੇ ਬਾਦਸ਼ਾਹ ਦੀ ਮੁਥਾਜੀ ਨਾ ਕਰਨੀ ਪਵੇ ਮੈਨੂੰ ਆਪਣੇ ਕੀਰਤਨ ਦੀ ਦਾਤ ਬਖਸ਼ਿਓ ਇਹ ਸਾਖੀ ਵਿੱਚ ਲਿਖੀ ਹੈ ਸ਼ੇਰੇ ਪੰਜਾਬ ਲਾਹੌਰ ਤੱਕ ਦਰਬਾਰ 'ਚ ਬੈਠਾ ਉਥੇ ਵਿਦਵਾਨ ਲਿਖਦਾ ਹੈ ਜਦੋਂ ਭਾਈ ਮਨਸਾ ਸਿੰਘ ਦਾ ਜ਼ਿਕਰ ਚੱਲਿਆ ਤੇ ਸ਼ੇਰੇ ਪੰਜਾਬ ਕਹਿੰਦਾ ਜਿਨ੍ਹਾਂ ਨੂੰ ਮੈਂ ਨਹੀਂ ਚਾਹੁੰਦਾ ਉਹ ਮੇਰੇ ਪਿੱਛੇ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਮੈਂ ਚਾਹਨਾ ਮੇਰੇ ਵਾਸਤੇ ਦਰਵਾਜ਼ੇ ਬੰਦ ਕਰ ਦਿੰਦੇ ਆ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਾਂਗਾ ਆ ਜਿਹੜਾ ਜੀਵਨ ਅਸੀਂ ਜੀ ਰਹਾ ਇਸ ਤੋਂ ਅੱਗੇ ਕੋਈ ਜੀਵਨ ਹੈ